ਬਾਪੂ ਜੀ ਲਾ ਲਓ ਤੁਸੀਂ ਟੱਕਰ ਰੱਬ ਰੂਹੀ ਸੰਗਤ ਜਰੂਰ ਹੈਲਪ ਕਰੇਗੀ ਮਾਈਕ ਲੱਖੇ ਵੀਰੇ ਕੋਲ ਮੈਂ ਬੇਨਤੀ ਕਰਾਂਗਾ ਗੁਰਵਿੰਦਰ ਜੀ ਮਾਈਕ ਤੁਹਾਡੇ ਵਾਲਾ ਆ ਗੁਰੂ ਜੀ ਸੋਤੇ ਦੇ ਬਾਗ ਮੈਂ ਲੱਖਾ ਸੁਧਾਨਾ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਜਰੂਰ ਆਪਣੇ ਵਿਚਾਰ ਜਿਹੜੇ ਮਾਈਕ ਤੋਂ ਸੰਜੇ ਕਰਨਗੇ ਲੱਖਾ ਸੁਧਾਨਾ ਜੀ ਭਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਣ ਵਾਲਿਓ ਸਨੇਹਾਂ ਹੀ ਜਨ ਆਇਆ ਸਨੇਹਾ ਇੱਕੋ ਹੀ ਆ ਕੇ ਇਹ ਖੇਡਾ ਇਹ ਮੇਲੇ ਰੌਣਕਾਂ ਤਾਂ ਹੀ ਲੱਗਣੀਆਂ ਜੇ ਅਸੀਂ ਆਪਣੀ ਧਰਤੀ ਆ ਆਪਣੀ ਜ਼ਮੀਨਾਂ ਸੰਭਾਂਗੇ ਆਹ ਹੁਣ ਇੱਕ ਸੋਦੇ ਪਿੰਡ ਦਾ ਨੌਜਵਾਨ ਲੈ ਕਮਲ ਆ ਮੁੰਡਾ ਦੱਸ ਰਿਹਾ ਸੀ ਕਿੰਨਾ ਭਾਈ ਸਾਡੇ ਐਸ ਨਗਰ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਜ਼ਮੀਨ ਦੀ ਕੀਮਤ 60 ਲੱਖ ਰੁਪਏ ਆ ਸੀ ਕਿੰਨੇ ਦਾ ਹੁਣ ਕਿੰਨੀ ਹੋ ਗਈ 3 ਕਰੋੜ 3 ਕੋਈ ਵੱਧ ਗਈ ਅਸੀਂ ਬਹੁਤ ਚਿਰਦੇ ਹੈ ਰੋਣਾ ਪਉਂਦੇ ਆ ਰਹੇ ਆ ਲੋਕ ਸਾਡੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਆ ਮਖੌਲ ਡਾਉਂਦੇ ਆ ਕਿ ਇੰਦੀਆਂ ਮਹਿੰਗੀਆਂ ਜ਼ਮੀਨਾਂ ਨਹੀਂ ਹੋਣੀਆਂ ਮੈਂ ਕਹਿੰਦਾ ਇੱਚ ਨੂੰ ਕੀਮਤ ਦੀ ਲੈਣੀ ਐਨੀ ਬੇਸ਼ਕੀਮਤੀ ਆ ਸਾਡੀ ਪੰਜਾਬ ਦੀ ਧਰਤੀ ਤੇ ਪਵਾਦ ਵਾਲੇ ਤੁਸੀਂ ਆ ਨਾ ਤੁਹਾਡੇ ਪਿੰਡਾਂ ਭਾਗੋ ਮਾਗਾ ਅੱਜ ਸਟੇਜ 'ਤੇ ਆਉਣ ਵਾਲੇ ਕਹਿੰਦਾ ਭਾਈ 2010 ਦੇ ਵਿੱਚ 4-4 ਕਰੋੜ ਦਾ ਕਿੱਲਾ ਵਿਖਿਆ ਉਹ ਲੋਕਾਂ ਦਾ ਤੇ 10 ਦੇ ਵਿੱਚ ਜਿਨ੍ਹਾਂ ਨੇ 4-4 ਕਰੋੜ ਦਾ ਕਿੱਲਾ ਵੇਚਿਆ ਸੀ ਨਾ ਤੇ ਅੱਜ ਉਹ ਆਪਣੀਆਂ ਜ਼ਮੀਨਾਂ ਤੇ ਬੜੇ ਹੋਏ ਸ਼ੋਅਰੂਮਾਂ ਦੇ ਵਿੱਚ ਮੌਲਿਆਂ ਦੇ ਉੱਤੇ ਚੌਂਕੀਦਾਰ ਬੜੇ ਖੜੇ ਆ ਟਪਣੇ ਦੇ ਕੰਮ ਕਰ ਜਾਂਦੇ ਸੱਚਾ ਜੀ ਦੱਸੋ ਮਾਰ ਦਾ ਸੱਚ ਹੈ ਐਸੇ ਕਰਕੇ ਕਹਿੰਦੇ ਆ ਕਿ ਧਰਤੀ ਜ਼ਮੀਨ ਇਹਦੀ ਕੋਈ ਕੀਮਤ ਨਹੀਂ ਇਹਨਾਂ ਦਰੋਹਨ ਵਧ ਨਹੀਂ ਹੈ ਤੇ ਪੈਸੇ ਦੀ ਕੀਮਤ ਨੇ ਦਰੋਹਨ ਘਟਨਾ ਭਾਈ ਇਹ ਧਰਤੀ ਇਹ ਜ਼ਮੀਨਾਂ ਨਾ ਵੇਚੋ ਇਹਨੂੰ ਸਾਹਮਣੇ ਰੱਖ ਲਓ ਪੈਸੇ ਪਰ ਮਾਈਕਰੋਸਫਟ ਦੇ ਸਾਹਮਣੇ ਢੇਰ ਲਾਗਦਗੇ ਲਿਆ ਕੇ ਇੰਨਾ ਪੈਸਾ ਪਛਾਦ ਦੇਣਗੇ ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ ਪੰਜਾਬੀਆਂ ਕੋਲੋਂ ਪੰਜਾਬ ਦੀ ਜ਼ਮੀਨ ਖੋਣੀ ਹੈ ਚਾਹੇ ਉਹ ਕਾਲੇ ਕਾਨੂੰਨਾਂ ਆ ਕੇ ਖੋਣ ਚਾਹੇ ਉਹ ਪੈਸੇ ਦੇ ਕੀਮਤ ਦਾ ਸਾਡੇ ਕੋਲੋਂ ਫੌਨ ਸੋਹਣੀ ਬੇਨਤੀ ਆ ਸਾਡੋ ਜਨਮ ਸੰਸਾਰ ਜਦੋਂ ਬਾਜ਼ਰ ਖੁੱਲ੍ਹਗੇ ਬਾਗੇ ਬਾਜ਼ਰ ਖੁੱਲ੍ਹੇ ਸਰਕਾਰਾਂ ਰਹਿਤ ਪਾਰ ਸ਼ੁਰੂ ਹੋਊਗਾ ਤੁਸੀਂ ਦੇਖੋਗੇ ਪੰਜਾਬ ਦੀ ਧਰਤੀ ਪੰਜਾਬ ਦੇ ਲੋਕਾਂ ਦਾ ਬੋਲ ਫੈਲਾ ਸੋਹਣਾ ਹਮੇਸ਼ਾ ਕਹਿੰਦਾ ਹਾਂ ਕਿ ਇਹ ਧਰਤੀ ਤੋਂ ਮੁੱਖ ਹੋਣ ਕੇ ਨਾ ਜਾਓ ਬੇਦਾਵਾ ਲਿਖ ਕੇ ਨਾ ਭੱਜੋ ਧਰਤੀ ਤੋਂ ਇਹ ਧਰਤੀ ਖਾਤਰਾ ਸਦੀਆਂ ਤੋਂ ਲੜਦੇ ਆਂ ਖੂਨ ਡੋਲਿਆ ਸਿਰ ਲਾਇਆ ਕਰਮਾਨੀਆਂ ਕੀਤੀ ਧਰਤੀ ਦੀ ਖਾਤਰ ਪੰਜਾਬ ਵਾਲੇ ਮੁੰਕਰਾਂ ਆਪਣੀ ਜ਼ਮੀਨਾਂ ਨੂੰ ਵੇਚ-ਵਿਚ ਭੱਜ ਰਹੇ ਹੋ ਜਾਓ ਜਿੱਥੇ ਚਾਹਤ ਕੇ ਜਾਓ ਪਰ ਕਮਾਈਆਂ ਕਰਕੇ ਵਾਪਸ ਆਪਣੀ ਪੰਜਾਬ ਦੀ ਧਰਤੀ ਤੇ ਆਓ ਉਹ ਸੰਗ ਦੇ ਨੇਕ ਕਬੱਡੀ ਕੱਪ ਉਹ ਫ੍ਰੀ ਮੈਡੀਕਲ ਲੱਗਿਆ ਹੋਇਆ ਕੋਰ ਲੱਗਿਆ ਹੋਇਆ ਇਹ ਵੀ ਦੁੱਖ ਦੀ ਗੱਲ ਹੈ ਸੇਵਾਵਾਂ ਉਹ ਸੂਈ ਕਰ ਰਹੇ ਹਾਂ ਭਈ ਪਰਤਾ ਹਾਂ ਦੱਸ ਦਿੰਦਾ ਕਿ ਅੱਜ 21 ਫਰਵਰੀਆ ਦਿਨ ਹੈ 21 ਫਰਵਰੀ ਇੱਕ ਇਤਿਹਾਸਕ ਦਿਨ ਹੈ 21 ਫਰਵਰੀ ਆਦ ਨੂੰ ਸਮਰਪਿਤ ਹੈ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਹਿੱਕਾਂ ਦੇ ਗੁਲੀਆਂ ਖਾਧੀਆਂ ਸੀ ਜਿੱਲਾ ਭਰਿਆ ਸੀ ਆਪਣਾ ਖੂਨ ਡੋਲ੍ਹਿਆ ਸੀ ਉਹ ਬੰਗਾਲੀ ਲੋਕ ਜਿਨ੍ਹਾਂ ਉੱਤੇ ਜ਼ਬਰੀ ਉਰਦੂ ਟੋਪਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹਨਾਂ ਨੇ ਮੰਜ਼ੂਰ ਨਹੀਂ ਕੀਤਾ ਆਪਣੀ ਬੋਲੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ ਪਰ ਅਸੀਂ ਆਪਣੀ ਬੋਲੀ ਆਪਣੇ ਕਰਾਚੀੋਂ ਵੀ ਕਰਦੀ ਦਮਦਰਾ ਜਮੀ ਕੈਬ ਹੋਗੀ ਸੜਕਾਂ ਤੋਂ ਵੀ ਗੈਬ ਹੋਗੀ ਸਕੂਲਾਂ ਦੇ ਵਿੱਚ ਸਾਡੀ ਬੋਲੀ ਬੋਲਣ ਤੇ ਜੁਰਮਾਨੇ ਹੁੰਦੇ ਆ ਸੋ ਸਾਮਲੋ ਮੈਂ ਕੋਈ ਗੱਲ ਕਹਿਣਾ ਕਿ ਪੰਜਾਬੀਓ ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ ਜਉਂਦੇ ਰਹੇ ਸਾਡੀ ਬੋਲੀ ਤੇ ਪਾਣੀ ਇਹ ਧਰਤੀ ਬੋਲੀ ਪਾਣੀ ਇਹਨੂੰ ਸਾਮਲੋ ਇਹ ਸੌਖੀਆਂ ਨਹੀਂ ਸਾਨੂੰ ਮਿਲੀਆਂ ਬਹੁਤ ਵੱਡੀਆਂ ਚਰਮਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈਆਂ ਨੇ ਸੋ ਮੈਂ ਅਖੀਰ ਤੇ ਧੰਨਵਾਦ ਕਰਦਾ ਸਾਡੇ ਨਾਲ ਸੇਠੀ ਦਾ ਅਨਸਾਰਨੇ ਦਾ ਸਮੁੱਚੇ ਕਲੱਬ ਦਾ ਨਗਰਪੰਚਾਇਤ ਦਾ ਆਸੇ-ਪਾਸੇ ਦੁਆਈਆਂ ਹੋਣ ਸਕਤਾਂ ਦਾ ਕਿ ਉਹ ਬਹੁਤ ਵਧੀਆ ਪਲਾਲਾ ਕਰ ਰਹੇ ਆ ਦੱਸਿਆ ਉਹ ਸੇਠੀ ਨੇ ਕਿਹਾ ਭਾਈ ਅਸੀਂ ਪੁਆਰ ਦੀਆਂ ਜਿੰਨੀਆਂ ਟੀਮਾਂ ਨੇ ਉਹਨਾਂ ਨੂੰ ਵੀ ਐਕਸਟਰ ਕਰਦੇ ਆ ਖੜਾਉਂਦੇ ਆ ਬਹੁਤ ਵਧੀਆ ਗੱਲ ਹੈ ਉਹਦਾ ਕਾਰਨ ਕੀ ਹੈ ਅੱਜ ਕੱਲ ਨਵੇਂ ਮੁੰਡਿਆਂ ਨੂੰ ਮੌਕਾ ਨਹੀਂ ਮਿਲਦਾ ਕਿਉਂਕਿ ਅਸੀਂ ਦੇਖ ਹੀ ਰਹੇ ਆ ਕਬੱਡੀ ਦੇ ਕਮੇਟੀ ਦੇ ਵਿੱਚ ਦਾ ਤਕੜਾ ਉਸੇ ਨੂੰ ਤਕੜਾ ਹੋਰ ਕਰੀ ਜਾਂਦੇ ਆ ਸੋ ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਬਹੁਤ ਵਧੀਆ ਗੱਲ ਹੈ ਤੁਸੀਂ ਮੌਕਾ ਵੀ ਦੇ ਰਹੇ ਹੋ ਤੇ ਪੁਆਰ ਦੀ ਕਬੱਡੀ ਨੂੰ ਪੁਆਰ ਦੇ ਨੌਜਵਾਨਾਂ ਨੂੰ ਤੁਸੀਂ ਖੇਡਾਂ ਨਾਲ ਜੋੜ ਵੀ ਰਹੇ ਹੋ ਤੁਹਾਡਾ ਸਾਰੇ ਸੰਗਤ ਦਾ ਕਲੱਬ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾ ਬਿਰਜ ਜਸਕਾਲ ਜੀ ਤੁਸੀਂ ਟੂਰਨਾਮੈਂਟ ਦੇ ਵਿੱਚ ਪਹੁੰਚੇ ਹੋਈ ਰਸਤੇ 'ਚ ਆਏ ਹੋਣੇ ਆਹ ਕਿ ਨਾਲੇ ਤੁਸੀਂ ਪੰਜਾਬੀ ਦੀ ਗੱਲ ਕਰਦੇ ਆਂ ਤੇ ਨਾਲੇ ਜਿਹੜਾ ਸਪੋਰਟ ਰੋਡ ਹੈ ਜਿਸਮਾਂ ਰੋਡ ਹੈ ਇਹਦੇ ਉੱਤੇ ਜਿਹੜੇ ਉਹ ਲਵਾਨੇ ਹੋਏ ਨੇ ਉਹਨਾਂ ਨੇ ਸਾਰੇ ਸਕੂਲਾਂ ਦੇ ਉੱਪਰ ਪੰਜਾਬੀ ਅੰਗਰੇਜ਼ੀ ਦੇ ਵਿੱਚ ਨਾਮ ਨੇ ਪਰ ਤੁਸੀਂ ਕੀ ਮੈਸਜ ਦੇਣਾ ਚਾਹੁੰਦੇ ਹੋ ਇਹਦਾ ਜ਼ਿੰਮੇਵਾਰ ਕੌਣ ਆਂ ਹਾਂਜੀ ਅਸੀਂ ਲੋਕ ਆ ਅਸੀਂ ਮੈਂ ਅੱਜ ਪਟਿਆਲੇ ਅਨਸਰ ਸਮੇਲੇ ਤੋਂ ਹੋ ਕੇ ਆਇਆ ਉੱਥੇ ਇੱਕ ਬੋਰਡ ਕੱਲਾ ਪੰਜਾਬੀ ਚ ਆ ਵੀ ਮੇਲਾ ਸਾਫ਼ ਸੁਥਰਾ ਰੱਖੋ ਬਾਕੀ ਸਾਰੇ ਬੋਰਡ ਹਿੰਦੀ ਚ ਹਾਂਜੀ ਉਦੋਂ ਸਾਰੀ ਖਰੀਦਦਾਰੀ ਪੰਜਾਬੀ ਨਹੀਂ ਕਰਦੇ ਕੋਈ ਬੰਦਾ ਵਿਰੋਧ ਨਹੀਂ ਕਰਦਾ ਅੱਜ ਸਭ ਤੋਂ ਦੁਨੀਆ 'ਚ ਮਹਾਨ ਮੰਨੀ ਜਾਂਦੀ ਕੌਮ ਮਾਰਸ਼ਲ ਮੰਨੀ ਜਾਂਦੀ ਕੌਮ ਸਭ ਤੋਂ ਨਿਖਤ ਕਾਮ ਹੋ ਚੁੱਕੀ ਹੈ ਆਪਣੀ ਬੋਲੀ ਨੂੰ ਲੈ ਕੇ ਆਪਣੀ ਧਰਤੀ ਨੂੰ ਲੈ ਕੇ ਆਪਣੇ ਇਤਿਹਾਸ ਨੂੰ ਲੈ ਕੇ ਆਪਣੇ ਪਾਣੀਆਂ ਨੂੰ ਲੈ ਕੇ ਜ਼ਮੀਨਾਂ ਵੇਚ ਵੇਚ ਅਸੀਂ ਭੱਜੀ ਜਾਂਦੇ ਆ ਜਿਹੜੇ ਮੈਂ ਇਲਾਕੇ ਦੇ ਖੜਾ ਪਵਾਦ ਦਾ ਇਲਾਕਾ ਲੋਕਾਂ ਨੇ ਸਭ ਤੋਂ ਪਹਿਲਾਂ ਮਹਿੰਗੀਆਂ ਜ਼ਮੀਨਾਂ ਦੇ ਏਰੀਆ 'ਚ ਵੇਚੀਆਂ ਜਿੱਥੇ ਮੈਂ ਖੜਾ ਇਹ ਪਿੰਡ ਦੇ ਵਿੱਚ ਆਦੇ 6 ਮਹੀਨੇ ਪਹਿਲਾਂ 50-60 ਲੱਖ ਰੁਪਏ ਲਾ ਸੀ ਮੋ 3 ਕਰੋੜ ਨੂੰ 5 ਕਰੋੜ ਨੂੰ ਗੱਲਾ ਚੱਲਿਆ ਗਿਆ ਇਹ ਹੀ ਗੱਲ ਬਹੁਤ ਚਿਰ ਤੋਂ ਅਸੀਂ ਬੋਲਦੇ ਆ ਰਹੇ ਹਾਂ ਵੀ ਜ਼ਮੀਨਾਂ ਦੀ ਕੀਮਤ ਵਧਣੀ ਆ ਕਿਉਂਕਿ ਪਾਪੂਲੇਸ਼ਨ ਵੱਧ ਰਹੀ ਆ ਦੁਨੀਆ ਦੀ ਆਬਾਦੀ ਵੱਧ ਰਹੀ ਆ ਤੇ ਜਿਹੜੀ ਧਰਤੀ ਆ ਘਟ ਰਹੀ ਆ ਤਕਰੀਡ ਤਪ ਰਿਹਾ ਉਹਨੂੰ ਪਰ ਇਹ ਸਮਝ ਨਹੀਂ ਦੇ ਲੋਕ ਤੇ ਮੰਗਰ ਪਸਤਾਨ ਗਏ ਜਦੋਂ ਪੰਜਾਬੀਆਂ ਨੇ ਆਪਣੇ ਹੱਥੋਂ ਜ਼ਮੀਨ ਵੀ ਕਮਾ ਲਈ ਆਪਣੀ ਬੋਲੀ ਵੀ ਕਮਾ ਲਈ ਅੱਜ ਦਾ ਦਿਨ ਮੈਂ ਕਿਉਂ ਖਾਸ ਅੱਜ ਦੇ ਦਿਨ 21 ਫਰਵਰੀ ਦਾ ਦਿਨ ਯੂਨੋ ਨੇ ਪੰਗਾਲੀ ਲੋਕਾਂ ਨੂੰ ਸਮਰਥਨ ਕੀਤਾ ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਜਾਨਾਂ ਦੇਤੀਆਂ ਜੇ ਅਸੀਂ ਆਪਣੀ ਬੋਲੀ ਆਪ ਮਾਰੀ ਜਾਂਦੇ ਆ ਅੱਜ ਬੋਲੀ ਦੀ ਵੀ ਹੈਗਾ ਉਹਦੇ ਬਾਰੇ ਤੁਸੀਂ ਕਹਿ ਦਿਓ وہی ਮੈਂ ਕਹਿ ਰਿਹਾ ਨਾ ਪੂਰੀ ਦੁਨੀਆ ਦੇ ਵਿੱਚ ਅੱਜ ਸਾਰੇ ਲੋਕ ਆਪ ਦੀ ਆਪਣੀ ਮਾਂ ਬੋਲੀ ਨੂੰ ਜਿਹੜੇ ਸਮਰਪਿਤ ਨੇ ਪਿਆਰ ਕਰਦੇ ਨੇ ਜਿਹੜਾ ਹੜਾ ਮਨਾਉਂਦੇ ਆ ਤੇ ਪੰਜਾਬੀਆਂ ਨੂੰ ਪਤਾ ਨਹੀਂ ਹੁੰਦਾ ਵੀ ਅੱਜ ਬੋਲੀ ਦਾ ਹੜਾ ਜੀ ਬਿਲਕੁਲ ਇਸ ਲਈ ਸਾਡਾ ਅਸੀਂ ਖਤਮ ਹੋ ਰਿਹਾ ਨਾ ਚਾਰਜ ਪਰੋਂ ਤਾਂ ਅਸੀਂ ਲਗਾਤਾਰ ਇਹ ਪ੍ਰਚਾਰ ਕਰ ਰਹੇ ਆ ਯੂਟਿਊਬ ਤੋਂ ਸਾਨੂੰ ਅੱਜ ਲੋਡ ਆ ਸਾਡੇ ਬਾਰੇ ਬਾਉ ਕੋਰਜ ਨੂੰ ਸਰਫ ਨੇ ਕੀ ਕਿਹਾ ਉਹ ਕਹਿੰਦਾ ਮੁੱਠਾ ਮੀਟ ਕੇ ਨੁਕਰੇ ਹਾਂ ਬੇਟੀ ਟੁੱਟੀ ਹੋਈ ਸਰਕਾਰ ਰਬਾਬੀਆਂ ਦੀ ਉੱਚੀ ਸਰਪਨਾ ਜਿਨ੍ਹਾਂ ਨੇ ਬਾਤ ਮੇਰੀ ਵੀ ਮੈਂ ਬੋਲੀ ਹਾਂ ਉਹਨਾਂ ਪੁਜਾਬੀਆਂ ਦਾ ਪਾਣਾ ਮਾਰਿਆ ਤੁਹਾਨੂੰ ਕਿ ਜਿਨ੍ਹਾਂ ਨੇ ਮੇਰੀ ਬਾਤ ਹੀ ਨਹੀਂ ਪੁੱਛੀ ਮੈਨੂੰ ਪਾਣਾ ਹੀ ਰੋੜਤਾ ਘਰਾਂ ਜੋ ਕੱਟੀ ਜਾਂਦੇ ਆ ਘਰਾਂ ਜਿ ਵਾਕ ਤਾਂ ਹਿੰਦੀ ਬੋਲਦੇ ਆ ਜਿਸ ਕਰਕੇ ਇਹ ਪੁਆਦ ਜਿੱਥੇ ਮੈਂ ਕਹਣਾ ਪੁਆਦ ਵੀ ਪੁਆਦੀ ਜਿਹੜੀ ਬੋਲੀ ਆ ਇਹ ਪੰਜਾਬੀ ਬੋਲੀ ਦੀ ਉਹ ਬੋਲੀ ਆ ਬਿਲਕੁਲ ਜਿਵੇਂ ਉਠੋ ਹਾਰੀ ਆ ਡੋਗਰੀ ਆ ਬਹੁਤ ਜਿਹੜੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ ਬੋਲੀਆਂ ਉਹ ਸੁਗੜੇ ਕਿਉਂ ਜਾ ਰਹੇ ਆ ਪਹਿਲਾਂ ਪੰਜਾਬੀ ਕਹਿੰਦਾ ਉਹ ਪਾਦੀ ਆ ਗਈ ਸੁਗੜੇ ਚ ਜਾ ਰਹੇ ਕਿ ਨਹੀਂ ਹਸੀ ਦੇਖੋ ਆਪ ਸੁਬੇ ਕੋ ਮੁੰਡਾ ਛੋੜਾ ਪੱਤਰਕਾਰ ਦਾ ਨਾਮ ਕੀ ਆ ਬਾਦ ਵਾਲਾ ਬੜਾ ਆਪਣੀ ਬੋਲੀ ਨੂੰ ਪਰਹੋਲਦ ਕਰ ਰਿਹਾ ਮੁੰਡਾ ਹਨਾ ਦੇਖੋ ਥੋੜੀ ਗੱਜੇ ਚਿੱਤਰਕਾਰ ਨਾਲ ਕੁੜੀ ਆ ਉਹ ਜਿਹੜੀ ਕਲਾਕਾਰ ਉਹ ਵੀ ਆਪਣੀ ਬੋਲੀ ਦੇਖੋ ਸਾਰੀਆਂ ਕੋਈ ਬੋਲੀ ਮਾੜੀ ਨਹੀਂ ਹੁੰਦੀ ਬਿਲਕੁਲ ਬੋਲੀ ਦਾ ਆਪਣਾ ਹੀ ਰਤਬਾ ਹੁੰਦਾ ਆਪਣਾ ਹੀ ਮਾਨ ਸਨਮਾਨ ਹੁੰਦਾ ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਰਮ ਮਹਿਸੂਸ ਕਰਦੇ ਆ ਸੋ ਆਪਾਂ ਨੂੰ ਇਹ ਬਹੁਤ ਸਾਡੀ ਅਮੀਰ ਤੇ ਬਹੁਤ ਰੋਹਾਨ ਬੋਲੀ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ ਤੁਸੀਂ ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਕਿੱਥੇ ਹੋਣਾ ਚਾਹੀਦਾ ਹੈ ਇੱਥੇ ਟੂਰਨਾਮੈਂਟ ਹੁੰਦੇ ਨੇ ਬੰਦੇ 10 ਦਿਨ ਪਹਿਲਾਂ ਇਸੇ ਪਿੰਡ ਵਿੱਚ ਕਮਟੀ ਦਾ ਟੂਰਨਾਮੈਂਟ ਹੋ ਕੇ ਹਟਿਆ ਹਾਨੂੰ ਲੱਗਦਾ ਨਹੀਂ ਵੀ ਪਿੰਡਾਂ ਦੇ ਵਿੱਚ ਇੱਕ ਇੱਕ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਉਣਾ ਚਾਹੀਦਾ ਦੇਖੋ ਸਾਨੂੰ ਸਿਆਸੀ ਪਾਰਟੀਆਂ ਨੇ ਧੜਾਂ 'ਚ ਵੰਡਤਾ ਪਾਰਟੀਆਂ 'ਚ ਵੰਡਤਾ ਨਹੀਂ ਹੋਣਾ ਚਾਹੀਦਾ ਅੱਜ ਪੰਜੜਾਈ ਪੰਜਾਬ ਨੂੰ ਬਚਾਉਣ ਦੀ ਹੈ ਤੇ ਜੇ ਪੰਜਾਬ ਪੰਜਾਬੀਤ ਨੂੰ ਬਚਾਉਣਾ ਦਾ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋਣਾ ਆਪਾਂ ਨੂੰ ਜੀ ਜੀ ਇਹ ਵੱਖਰੇ ਵੱਖਰੇ ਆਪਣ ਕਿਉਂ ਆ ਇਹ ਇਹ ਨਸੀ ਜਾਂਦਾ ਵੀ ਜਿਹੜਾ ਸਾਡੇ ਜੀ 2020 ਚ ਇਹਨਾਂ ਨੇ ਜਿਹੜਾ ਸਾਡੇ ਜੀ 86 ਤੋਂ ਲੋਕਾਂ 'ਚ ਸਿਆਸੀ ਪਾਰਟੀਆਂ ਨੇ ਧੜੇ ਬਣਾ ਕੇ ਵੱਖਰੇ ਵੱਖਰੇ ਲੋਕ ਪਾਰਟੇ ਨਹੀਂ ਹੋਣਾ ਚਾਹੀਦਾ ਜੀ ਅੱਗੇ ਅੱਗੇ ਹੁਣ ਪਲੈਨਿੰਗ ਕੀ ਹੈ ਤੁਹਾਡੀ ਜਿਵੇਂ ਅਕਾਲ ਤਖਤ ਦੇ ਵਿੱਚ ਵੀ ਚੁੱਪਿਆ ਹੋਇਆ ਹੈ ਬਾਦਲ ਸਾਹਿਬ ਨੇ ਅਸਤੀਫਾ ਦਿੱਤਾ ਉਹ ਤੋਂ ਬਾਅਦ ਸਾਰੀ ਇਸ ਤਰ੍ਹਾਂ ਦੇ ਉਹਨਾਂ ਬਾਰੇ ਕੀ ਕਰੀਏ ਦੇਖੋ ਜਿਹੜੇ ਵੀ ਗਦਾਰ ਆ ਪੰਜਾਬ ਦੇ ਹੌਲੀ ਹੌਲੀ ਪਰਮਾਤਮਾ ਵੱਲੋਂ ਸਾਰੇ ਖਤਮ ਹੋ ਜਾਣੇ ਆ ਚੰਗੇ ਲੋਕਾਂ ਨੂੰ ਪੰਜਾਬ ਲਈ ਇਕੱਠੇ ਹੋਣ ਦੀ ਸਰ ਜੁੜਨ ਦੀ ਲੋੜ ਹੈ ਪਿਆਰ ਜੱਫੀ ਖੜੀ ਹੈ ਇਸ ਵੇਲੇ ਜੱਪੇਲੀ ਕਬੱਡੀ ਦੇ ਕਪਤਾਨ ਹੈ ਇਸ ਵੇਲੇ ਲਾਜਫਾ ਨੰਬਰ ਜੋੜਦਾ ਸਿਆਪ ਦੀ ਟੀਮ ਦੇ ਹਿੱਸੇ ਦੇ ਵਿੱਚ ਅਵੰਦੀ ਰੇਡ ਤੇ ਦੋ ਲੁਕਨਗਨਪੁਰੀਏ ਜੱਫੀ ਨੇ ਲਓ ਕਹਿੰਦੇ ਗਗਰਾਲੀ ਵਾਲਾ ਆਵਾ ਹੌਕਾਰ ਆ ਕਬੱਡੀ ਖੇਡ ਦੇ ਲਈ ਗਗਰਾਲੀ ਵਾਲਾ ਅਮਨ ਫਿਰ ਫਿਰ ਤਿਆਰ ਹੈ ਸੁਹਾਰੇ ਦੇ ਚਾਰ ਜੱਫੇ ਨੇ ਜੱਫੀ ਕੋਤੀ ਕਰਾਉਣਾ ਉੱਥੇ ਕੰਗਰਜ ਚਰਚ ਵਾਲੇ ਨੇ ਫੈਸਲੇ ਕਰਦਾ ਹੈ ਕਿ ਪੁਆਇੰਟ ਜਿੰਨਾ ਖਾਤੀ ਆਪਣੀ ਟੀਮ ਵਿੱਚ ਸਖਤ ਜੋੜਦਾ ਹੋਇਆ ਕਦੇ ਕਦੇ ਕਨੇਡਾ ਦੇ ਵਿੱਚ ਕਦੇ ਪੰਜ ਸਿਰੇ ਸਿਰੇ ਦੇ ਨੂੰ ਡੱਕਦਾ ਹੈ ਹਿੰਮੂ ਵੀ ਨਾਲ ਹੈ ਨਾਲ ਕਹਿੰਨੇ ਸਾਥੀ ਹੈ ਸੁਹਾਰੇ ਨੇ ਪਰ ਚਾਰ ਜੱਫੇ ਨੇ ਘੁੱਟੇ ਹੋਈ ਚੈਨ ਹ ਪਰ ਕਿਹੜਾ ਬੱਲੇ ਬੱਲੇ ਕਰਾਵੇਗਾ ਇਹ ਹੈ ਕੋਲਾ ਨਾਂ ਹੈ ਹਿੰਮੂ ਪਰ ਕਹਿੰਦੇ ਨੋਨੋ ਦੀ ਪੰਦੀ ਰੇਡ ਤੇ ਇਹ ਇੱਕ ঘোੜਾ ਸੁਹਾਣੇ ਵਾਲਾ ਜਿਹਨੇ ਟਰਾਈ ਕੀਤੀ ਹੈ ਪਰ ਦੂਸਰੇ ਨਾਲ ਚੱਗੀ ਹੈ ਨਾਲ ਨੰਦੂ ਧੌੜੀ ਦਾ ਫਿਰ ਵੇਖੋ ਸਾਹਮਣੇ ਆ ਪਈ ਹੋਈ ਰੇਡ ਕਾਲ ਜਿੱਤੇ ਦਾ ਕੋਣ ਕਰਦਾ ਫੈਸਲੇ ਸਮੇਂ ਦੇ ਕਰ ਦੇਣੇ ਆਓ ਸਾਹਮਣੇ ਇਹ ਨੰਦੂ ਧੌੜੀ ਦੇ ਇਸ ਲਈ ਟਰਾਈ ਕਰਦਾ ਨੌਧਿਆ ਪੰਜਾਬ ਵਿੱਚ ਭਾਗੇ ਹੈ ਤੁਸੀਂ ਦੇਖ ਕੇ ਪਿਛਲਾ ਆਪੇ ਹੱਥ ਮੋਲੋ ਗੁਰੂ ਗੋਬਿੰਦ ਸਿੰਘ ਜੀ ਤੇ ਲੈ ਕੇ ਸਾਡੇ ਗੁਰੂ ਲਾਲ ਸਿੰਘ ਜੀ ਦੇ ਜੀ ਤੋਂ ਲੈ ਕੇ ਪਹਿਲੇ ਪਾਰਟ 1 ਤੋਂ 10ਵੇਂ ਪਾਰਟ 2 ਤੱਕ ਕਿੰਨੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਆਪਣੇ ਪਰਿਵਾਰ ਵਾਰੇ ਤੱਕੀਆਂ ਤਵੀਆਂ ਦੇ ਬਿਠਾਏ ਗਏ ਆੜਿਆਂ ਨੇ ਚੜਾਏ ਗਏ ਤਾਂ ਕਿਤੇ ਇਹ ਸ਼ਹਾਦਤਾਂ ਦੇਣ ਤੋਂ ਬਾਅਦ ਇਹ ਪੰਜਾਬ ਦੀ ਸਿਰਜਣਾ ਹੋਈ ਹੈ ਗੁਰੂ ਸਾਹਿਬ ਨੇ ਇਹ ਪੰਜਾਬ ਸਾਡੇ ਲਈ ਬਖਸ਼ਿਆ ਸੀ ਕਿ ਇਹ ਪੰਜਾਬ ਪੰਜਾਬੀਆਂ ਦਾ ਹੋਊਗਾ ਇਹ ਜਿਹੜੀ ਨਿੱਤਰ ਤੇ ਜਿਹੜੀ ਕੌਮ ਹੈ ਇਹ ਪੂਰੇ ਦੁਨੀਆ ਵਿੱਚ ਮਸ਼ਹੂਰ ਹੋਊਗੀ ਪਰ ਤੁਸੀਂ ਇੱਕ ਚੀਜ਼ ਦੇਖੋ ਜਿਹੜੀਆਂ ਮਾਮਾ ਦੇ ਮਾਮਾ ਨੇ ਆਪਣੇ ਪੁੱਤਰ ਪੱਜ ਸਿੰਘ ਵਰਗੇ ਪੈਦਾ ਕਰੇ ਜਿਨ੍ਹਾਂ ਨੇ ਉਤਮ ਸਿੰਘ ਵਰਗੇ ਪੈਦਾ ਕਰੇ ਪੰਜਾਬ ਤੇ ਮਾੜੀ ਨਿਗ੍ਹਾ ਰੱਖਣ ਵਾਲਿਆਂ ਨੂੰ ਇੰਗਲੈਂਡ ਜੀ ਜਾ ਕੇ ਉਹਨਾਂ ਨੇ ਉਹਨਾਂ ਨਾਲ ਜੋ ਕਰਿਆ ਉਹ ਇਤਿਹਾਸ ਦਵਾਏ ਅੱਜ ਜਿਹੜੀ ਅੰਧੀ ਮਾਮਾ ਦੇ ਪੁੱਤਾਂ ਦੇ ਹਾਲਾਤ ਜੇ ਹੋਊਗੇ ਹੱਥਾਂ ਵਿੱਚ ਕਿਰਪਾਨਾਂ ਗ੍ਰਾਉਂਡ ਵਿੱਚ ਥਿਲਰ ਤੋਂ ਬਹਿਣਾ ਨਸ਼ੇ ਵਾਲੇ ਪੈਕ ਫੜਾਏ ਜਾਂਦੇ ਆ ਇਹ ਲੋਕ ਆਪਣੇ ਵਿੱਚੋਂ ਹੀ ਆ ਜਿਹੜੇ ਆਪਣੀ ਨੌਜਵਾਨੀ ਨੂੰ ਪਰਵਾਹ ਕਰਦੇ ਆ ਜਿਹੜੀ ਮਾਂ ਬਾਪ ਨੇ ਪੱਗ ਸਿੰਘ ਵਰਗੇ ਉੱਤਮ ਸਿੰਘ ਵਰਗੇ ਪੁੱਤ ਜੰਮੇ ਜਿਨ੍ਹਾਂ ਦੇ ਹੱਥ ਵਿੱਚ ਕਲਮ ਹੋਣੀ ਚਾਹੀਦੀ ਸੀ ਆਈਐਸ ਆਈਪੀਐਸ ਅਫਸਰ ਵੀ ਜੀਐਸ ਅਫਸਰ ਬਣ ਕੇ ਪੰਜਾਬ ਨੂੰ ਚਲਾਉਣਾ ਸੀ ਅੱਜ ਕਿੱਦਾਂ ਕੀਤੇ ਸਰਕਾਰਾਂ ਲਾ ਲੋ ਆਪਣੀਆਂ ਕਮਜ਼ੋਰੀਆਂ ਲਾ ਲੋ ਸਾਜਾ ਲਾ ਲੋ ਉਹਨਾਂ ਕਰਕੇ ਅੱਜ ਅਮ ਪੁੱਤਾਂ ਮਾਂ ਦੇ ਪੁੱਤਾਂ ਦੇ ਹੱਥ ਵਿੱਚ ਕਲਮ ਨਹੀਂ ਹੈ ਅੱਜ ਥੇਲਾ ਨੂੰ ਭੁੱਲ ਕੇ ਉਹਨਾਂ ਦੇ ਹੱਥ ਵਿੱਚ ਕਿਆ ਫੜਾਇਆ ਨਸ਼ੀ ਵਾਲਾ ਪੈਪ ਜਿਹੜੀ ਗੋਮ ਨੇ ਸਾਰੀ ਦੁਨੀਆ ਵਿੱਚ ਆਪਣਾ ਨਾਮ ਰੋਸ਼ਨ ਪੰਜਾਬ ਦਾ ਕਰਿਆ ਉਹ ਗੋਮ ਅੱਜ ਕਿੰਨਾ ਕੀਤੇ ਮੈਂ ਸਾਰਿਆਂ ਨੂੰ ਇਹ ਕਹਿੰਦਾ ਬਹੁਤ ਸਾਰੇ ਨੌਜਵਾਨ ਜਿਹੜੀ ਕੌਮ ਸਿੱਟ ਚੱਕ ਕੇ ਚੱਲਣਾ ਜਾਣਦੀ ਸੀ ਅੱਠ ਹੋਰਾਂ ਨੂੰ ਗੱਲਾਂ ਮੇਰੇ ਸਾਹਮਣੇ ਚਿੱਤੇ ਦੀ ਕੁੜੀ ਲੈਣ ਦਾ ਆਪਣੇ ਹੱਥ ਪੈਰ ਜੋੜਨੇ ਲੱਗੇ ਆ। ਇਹ ਕਿਦਾਂ ਕਹਿੰਦੇ ਸਰਕਾਰਾਂ ਕੋਈ ਕੁਝ ਨਹੀਂ ਕਰਦੀਆਂ ਸਾਹਮਣੇ ਬੰਦਿਆਂ ਨੇ ਆਪਣੇ ਆਪ ਹੀ ਕਰਨਾ ਜੋ ਕਰਨਾ। ਆਪਾਂ ਉਹ ਹੀ ਕਹ ਜੀਏ ਸਾਡੀ ਕਾਂਗਰਸ ਦੀ ਸਰਕਾਰ ਵੀ ਲਈ ਆ ਬਹੁਤ ਨਿਸ਼ਾਨ ਉੱਠ ਲ ਪਾਇਆ। ਆਪਾਂ ਕਿਸੇ ਸਰਕਾਰ ਪਰ ਐਲੀਗੇਸ਼ਨ ਨਹੀਂ ਰੋਪੀ ਲਾਉਂਦੇ। ਪਰ ਗੱਲ ਇਹ ਆ ਮੇਰੇ ਵੀਰ ਭਾਏ ਨਾ ਭਾਈ ਬਜੁਰਗ ਖੜੇ ਆ। ਮਾਫੀ ਕਰਿਓ ਕਿਸ ਨੂੰ ਗੁੱਸਾ ਲੱਗਿਆ ਸਰਕਾਰਾਂ ਨੇ ਆਪਣਾ ਆਪ ਸੁਧਾਰਨਾ ਪੈਣਾ ਕਿਸੇ ਦਾ ਧੀ ਪੁੱਤ ਮਰੇ ਗਲੇ ਪਰਵਾਹ ਹੋ ਟੱਪੜ ਮਾਂ ਬਾਪ ਰੋਣ ਕਿਸੇ ਸਰਕਾਰ ਨੂੰ ਕੁਝ ਨਹੀਂ ਲੈਣਾ ਮੈਂ ਸਭ ਤੋਂ ਵੱਧ ਇਹ ਬੇਨਤੀ ਕਰਦਾ ਸਾਰਾ ਰਾਮਣੇ ਕਿ ਮੇਰੇ ਭਰਾ ਗਰਾਊਂਡ 'ਚ ਦੇਖੋ ਛੇਲੇ ਫੁੱਟ ਦੇ ਭਰਾ ਫੱਡੇ ਨਾਮ ਰੋਸ਼ਨ ਕਰਦੇ ਆ ਇਦਾਂ ਹੀ ਕਰਦੇ ਰਹਿਣ ਮੈਂ ਇੱਕ ਛੋੜੀ ਬੇਨਤੀ ਇਹ ਕਰਦਾ ਜੀ ਭਾਈ ਜਦੋਂ ਕਿਸੇ ਦਾ ਧੀ ਪੁੱਤ ਕਿਸੇ ਗੱਲ ਤੋਂ ਲੈਣ ਵਿੱਚ ਪੈਂਦਾ ਯਾਰ ਉਹ ਦੱਸ ਦਿਆ ਕਰੋ ਕਿ ਜਿਹੜਾ ਭੈਤੀ ਪੁੱਤ ਨੇ ਚੱਕਰਾਂ ਆਪ ਦੀ ਰਜੀਸ਼ ਸ਼ਰਮਾ ਤੇ ਆਏ ਮੈਂ ਕਹਿਆ ਕਿ ਮਰਨ ਤੋਂ ਗਲਨ ਤੋਂ ਉਹ ਕਿਸੇ ਨਾ ਕਿਤੇ ਆਪਣੇ ਪਰਿਵਾਰ ਤੱਕ ਵੀ ਜ਼ੂਰ ਨਾਲ ਪੁੰਚਦੀ ਆ ਇਹ ਗੱਲਾਂ ਦਾ ਮੈਂ ਤਾਂ ਕਰਕੇ ਮੈਂ ਕਹਿੰਦਾ ਜੇ ਲੋ ਸਾਰੇ ਤੁਸੀਂ ਜਾਣੀ ਆ ਸਾਰੇ ਤੁਸੀਂ ਇਹ ਗੱਲਾਂ ਨੂੰ ਸਮਝਦੇ ਆ ਲਖੇ ਭਾਈ ਨੇ ਵੀ ਸਦਾ ਬੜਾ ਵਧੀਆ ਮੁੰਡਾ ਚੱਕਿਆ ਇਹ ਵੀ ਜ਼ਰੂਰੀ ਆ ਪਰ ਨੌਜਵਾਨਾਂ ਨੂੰ ਅੱਜ ਸੇਠੀ ਭਾਈ ਗੱਗੂ ਭਾਈ ਰੋਟੜੀ ਪ੍ਰਬੰਧ ਦੀਆਂ ਪਰਾਲਾ ਕਰਨਾ ਚਾਹੀਦਾ। ਇਹ ਇੱਕ ਆਪਣੇ ਪੰਜਾਬ ਨੂੰ ਇੱਕ ਮੌਕਾ ਹੈ ਕਿ ਖੇਲਾਵਾਰ ਨੌਜਵਾਨਾਂ ਨੂੰ ਆਕਰਸ਼ਿਤ ਕਰੀਏ, ਖੇਲਾਵਲ ਲਈ ਆਈਏ, ਇਹੀ ਨਸ਼ਿਆਂ ਨੂੰ ਪਕੜੋ ਕਰ ਸਕਦੇ ਹਾਂ। ਸੇਠ ਚੱਕਰ ਕਰਕੇ ਜੇ ਕਿਸੇ ਨੂੰ ਗਲਤੀ ਮਰਜ਼ੀ ਉਹ ਵੀ ਮਾਫ਼ ਹੈ। ਇੱਕ ਜਕਾਰਾ ਬਾਬੇ ਜੀ ਦਾ ਲਾ ਜੀਏ ਭਰਾ ਖੜੇ ਆ। ਹੋਰੇ ਈਸੋ ਨਿਹਾਲ। ਹੋਰ ਸਿਰਕਾਰ। ਦੇ ਲਈ ਜੰਨਰ ਨਾਲ ਸਾਹਮਣੇ ਜੰਨਰ ਗੋਲਾ ਦੀ ਵਿੱਚ ਤਿਆਰ ਤੇ ਤਿਆਰ ਹੈ ਦਰਸ਼ਕ ਜੀ ਨੇ ਸਾਹਮਣੇ ਕਹਿੰਦੇ ਹੋ ਪਿੱਛੇ ਤੇ ਆਉਣ ਵਾਲੀ ਤੇਜੀ ਬਾਦ बड़ा कबड्डी का वो तोहार कबड्डी संरीजन का जेले आ गया लाओ समय इसलिए जंगल कबड्डी तारे जेल करवेंगे जस्टी क्या तो नींबू के जोड़ों तैयार होते हैं तो समय ना बोले जेले ब्रेक बोल कर के ये समय लगाने को याद बादा पेनिंसिल फिर से करना हो गया अगले टेस्ट में आई है पर अगर फर्स्ट आई तस्वी